ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਤੀਰਥਰਾਜ ਮੇਲਾ ਸ਼੍ਰੀ ਕਪਾਲ ਮੋਚਨ ਸਾਹਿਬ ਹਰਿਆਣਾ, ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਸਾਲਾਨਾ ਮੇਲਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਮੇਲੇ ਦੌਰਾਨ ਉਦਾਸੀਨ ਆਸ਼ਰਮ ਡੇਰਾ ਮੋਮਨਾਬਾਦ ਜ਼ਿਲ੍ਹਾ ਮਲੇਰਕੋਟਲਾ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਸਾਲਾਨਾ ਲੰਗਰ ਬਹੁਤ ਹੀ ਸ਼ਰਧਾ ਨਾਲ ਲਗਾਇਆ ਗਿਆ। ਮੁੱਖ ਸੰਚਾਲਕ ਸ਼੍ਰੀਮਾਨ Mhant Swarn Dass Ji ਦੀ ਦੇਖਰੇਖ ਹੇਠ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਵੱਖ-ਵੱਖ ਵਿਸ਼ੇਸ਼ ਜਥਿਆਂ ਵੱਲੋਂ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ।
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ, ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ, ਜੈ ਜੈਕਾਰ,
ਜੈ ਜੈਕਾਰ, ਜੈ ਜੈਕਾਰ।
ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨਾ ਜਾਈ। ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨਾ ਜਾਈ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ, ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ, ਜੈ ਜੈਕਾਰ,
ਜੈ ਜੈਕਾਰ, ਜੈ ਜੈਕਾਰ।
ਹਉ ਕੁਰਬਾਨ ਜਾਈ ਤੇਰੇ ਨਾਵੈ, ਕੁਰਬਾਨ ਜਾਈ ਤੇਰੇ ਨਾਵੈ। ਹਉ ਕੁਰਬਾਨ ਜਾਈ ਤੇਰੇ ਨਾਵੈ, ਕੁਰਬਾਨ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇ।
ਓਏ ਮਾਨਸ ਦੇਹੀ ਜੋ ਬਖਸ਼ੀ ਕੁਦਰਤ ਕਰਮ ਕਮਾ ਕੇ, ਪਰ ਸਮਝ ਵਿਚਾਰ ਬਿਨਾ ਪ੍ਰਾਨੀ ਰੋਂਦਾ ਵਕਤ ਗਵਾ ਕੇ।
ਖਤਰੇ ਦੁਨੀਆ ਜੋ ਬੰਦਾ ਜਿਹੜਾ ਵਕਤ ਵਿਚਾਰੇ, ਧਰਮੀ ਇਨਸਾਨਾਂ ਦੇ ਗਾਉਂਦੀ ਜਸ ਦੁਨੀਆ ਜੁਗ ਚਾਰੇ।
ਆ ਕਲਗੀਧਰ ਪਿਆਰੇ ਨੇ ਆਪਣੇ ਗਲ ਮਜ਼ਲੂਮਾਂ ਲਾਇਆ, ਉਹ ਮਲ ਜਹੀ ਜਿੰਦੜੀ ਨੂੰ ਪਰਬਤ ਜਾੜ ਦੁੱਖਾਂ ਵਿੱਚ ਪਾਇਆ।
ਖਾਤਰ ਹਿੰਦੂਆਂ ਦੀ ਆਪਣੇ ਮਾਤ ਪਿਤਾ ਸੁਤ ਵਾਰੇ, ਧਰਮੀ ਇਨਸਾਨਾਂ ਦੇ ਗਾਉਂਦੀ ਜਸ ਦੁਨੀਆ ਜੁਗ ਚਾਰੇ।
ਓਏ ਸ਼੍ਰੀ ਮਾਨ ਮਨੀ ਸਿੰਘ ਨੇ, ਸ਼੍ਰੀ ਮਾਨ ਮਨੀ ਸਿੰਘ ਨੇ ਆਪਣੇ ਬਨ ਬਨ ਜੁਆ ਕਰ ਲੈ, ਮਹਾਂਪੁਰਖ ਦਿਆਲੇ ਨੇ ਖਾਧੇ ਦੇਗਾਂ ਵਿੱਚ ਵੱਲੇ।
ਭਾਈ ਮਤੀ ਦਾਸ ਜੀ ਨੇ ਰੱਖਿਆ ਸਜਕ ਸਹੇ ਸਰਿਆਲੇ, ਧਰਮੀ ਇਨਸਾਨਾਂ ਦੇ ਗਾਉਂਦੀ ਜਸ ਦੁਨੀਆ ਜੁਗ ਚਾਰੇ।
ਸੂਬੇ ਸਰਹੰਦ ਨੇ ਸੀ ਮਾਰੇ ਬਾਲਕ ਕੰਧਾਂ ਵਿੱਚ ਜਣਕੇ, ਬਾਬਾ ਸਿੰਘ ਬੰਦੇ ਨੇ ਬਦਲੇ ਲੈ ਜ਼ਾਲਮ ਤੋਂ ਗਿਣ ਕੇ।
ਬਾਦਲ ਨੂੰ ਸਾਰੇ ਦੇਸ ਚੋਂ ਭਾਲ ਭਾਲ ਕੇ ਮਾਰੇ, ਧਰਮੀ ਇਨਸਾਨਾਂ ਦੇ ਗਾਉਂਦੀ ਜਸ ਦੁਨੀਆ ਜੁਗ ਚਾਰੇ।
ਆ ਫਿਰ ਦੀਪ ਸਿੰਘ ਸਿਰਕੀ ਜਿਸ ਦਾ ਸੀ ਸਭਨਾ ਧੜ ਲੜਿਆ, ਹੈ ਨੌਦ ਸਿੰਘ ਬਾਬੇ ਤੱਕ ਕੇ ਜੋਸ਼ ਗਜਬ ਦਾ ਚੜਿਆ।
ਅੰਮ੍ਰਿਤਸਰ ਪਹੁੰਚ ਗਏ ਕਰਕੇ ਬਚਨ ਨਹੀਂ ਸਿੰਘ ਹਾਰੇ, ਧਰਮੀ ਇਨਸਾਨਾਂ ਦੇ ਗਾਉਂਦੀ ਜਸ ਦੁਨੀਆ ਜੁਗ ਚਾਰੇ।
ਓ ਜਰਨੈਲ ਹਠੀਲਾ ਸੀ ਬਾਬਾ ਫੂਲਾ ਸਿੰਘ ਅਕਾਲੀ, ਜਗ ਜਾਣੇ ਯੋਧੇ ਨੂੰ ਜਿਸਨੇ ਘਾਲ ਦੇਸ਼ ਲਈ ਘਾਲੀ।
ਇੱਕ ਪਲ ਪਲ ਰੁਕਿਆ ਨਾ ਕਰ ਅਰਦਾਸ ਕਰੇ ਅਬਚਾਰੇ, ਧਰਮੀ ਇਨਸਾਨਾਂ ਦੇ ਗਾਉਂਦੀ ਜਸ ਦੁਨੀਆ ਜੁਗ ਚਾਰੇ।
ਆ ਸਰਦਾਰ ਹਰੀ ਸਿੰਘ ਨੇ ਕਰੀਆਂ ਮੁਗਲਾਂ ਨਾਲ ਲੜਾਈਆਂ, ਗੜ ਤੋੜੇ ਦੁਸ਼ਮਣ ਦੇ ਧੁੰਮਾਂ ਖੈਬਰ ਤੱਕ ਪਮਾਈਆਂ।
ਪਰਬਤ ਕੰਬ ਜਾਂਦੇ ਸੀ ਸੁਣ ਕੇ ਸ੍ਰੀ ਅਕਾਲ ਜਕਾਰੇ, ਧਰਮੀ ਇਨਸਾਨਾਂ ਦੇ ਗਾਉਂਦੀ ਜਸ ਦੁਨੀਆ ਜੁਗ ਚਾਰੇ।
ਉਹ ਜੋ ਉਮਰ ਸਰਾਭਾ ਸੀ ਹੋ ਹੈ, ਜੋ ਉਮਰ ਸਰਾਭਾ ਸੀ ਲਾਤ ਵਜੂਦ ਸਗਲ ਸਰਨੀ, ਸਾਡੇ ਸਾਥੀ ਭਗਤ ਸਿੰਘ ਦੇ ਕਰ ਗਏ ਦੇਸ਼ ਹਿੱਤ ਕੁਰਬਾਨੀ।
ਫਾਂਸੀ ਦੀਆਂ ਤੰਦੀਆਂ ਤੇ ਵੀਰਾ ਹੱਸ ਹੱਸ ਦੇ ਹੁਲਾਰੇ, ਧਰਮੀ ਇਨਸਾਨਾਂ ਦੇ ਗਾਉਂਦੀ ਜਸ ਦੁਨੀਆ ਜੁਗ ਚਾਰੇ।
ਬੀਬੀ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੀਆਂ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ Mhant Swarn Dass Ji ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ, ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ ਗਿਆ। ਮੇਲਾ ਸ਼੍ਰੀ ਕਪਾਲ ਮੋਚਨ ਸਾਹਿਬ ਹਰਿਆਣਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ।
ਇਹ ਜਿਹੜਾ ਹੈ ਮੇਲੇ ਦਾ ਪ੍ਰੋਗਰਾਮ ਤੀਰਥ ਰਾਜ ਕਪਾਲ ਮੋਚਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਦਿਹਾੜੇ ਮੁੱਖ ਰੱਖਦੇ ਸੰਗਤਾਂ ਵੱਲੋਂ ਬੇਥਾਹ ਲੰਗਰ ਚਲਾਏ ਜਾਂਦੇ ਹਨ ਤੇ ਬਹੁਤ ਪਿੰਡਾਂ ਤੋਂ ਰਲ ਕੇ ਮੋਮਨਾਬਾਦ, ਬਾਜਾ ਮਸ਼ੀਨ, ਬੌੜਾਈ, ਖਾਨਮਾਜਰਾ, ਛੰਨਾ, ਜਗੇੜਾ, ਕਲਾੜ, ਸਿਆੜ ਤੇ ਖਟੜੇ, ਸਾਇਆ, ਇਹ ਸਾਰੇ ਹੀ ਪਿੰਡ ਰਲ ਮਿਲ ਕੇ ਸਾਰੀ ਸੰਗਤੀ ਬਹੁਤ ਜ਼ੋਰ ਦੇ ਨਾਲ ਸੇਵਾ ਕਰਦੀਆਂ ਹਨ, ਲੰਗਰ ਨੂੰ ਚਲਾਉਂਦੀਆਂ, ਪਿਆਰ ਸੇਵਾ ਕਰਦੀਆਂ ਹਨ, ਸਾਰਿਆਂ ਦਾ ਪ੍ਰੇਮ ਕਰਦੀਆਂ ਹਨ। ਹਰ ਇੱਕ ਚੀਜ਼ ਇੱਥੇ ਚੱਲਦੀ ਹੈ ਜੋ ਵੀ ਲੰਗਰਾਂ ਦੇ ਵਿੱਚ ਚਲਾਈ ਜਾਂਦੀ ਹੈ। ਹਰ ਹੀ ਸੰਸਾਰ ਨੂੰ ਲੱਖ ਲੱਖ ਗੁਰੂ ਨਾਨਕ ਪਾਤਸ਼ਾਹ ਦੀ ਵਧਾਈ ਹੋਵੇ, ਵਧਾਈ ਹੋਵੇ, ਵਧਾਈ ਹੋਵੇ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ
ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ
ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ।
ਜੇ ਤੂੰ ਚਾਹੁੰਦਾ ਤੇ ਆਉਣਾ ਬਾਬੇ ਨਾਨਕ ਨੂੰ।
ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ। ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ
ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ
ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਜੇ ਤੂੰ
ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ।
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ।
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ
ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।